ਫੰਡਾਂ ਨੂੰ ਲੈ ਕੇ ਰੌਲਾ ਪੈਂਦਾ ਹੀ ਕਿਉਂ ਆ? ਇੰਨੇ ਇੰਨਾ ਕਿੰਨਾ ਕੁ ਫੰਡ ਆ ਜਥੇਬੰਦੀਆਂ ਨੂੰ ਆ ਜਾਂਦਾ ਜਿਹਨੂੰ ਲੈ ਕੇ ਰੌਲਾ ਪੈਣਾ ਸ਼ੁਰੂ ਹੋ ਜਾਂਦਾ?
ਦੋ ਵਾਰੀ ਉਹ ਕਮੇਟੀ ਨੇ ਤਾਂ ਜਾ ਕੇ ਮਤਲਬ ਦੂਜੇ ਮੋਰਚੇ ਵਾਲਿਆਂ ਨਾਲ ਸਾਂਝਾ ਕਰਤਾ, ਵਿਖਾਤਾ ਹਿਸਾਬ ਉਹਨਾਂ ਨੂੰ ਵੀ ਸਾਡਾ ਆ ਹੈ, ਔਰ ਇਸੇ ਕਮੇਟੀ ਦੇ ਬੰਦਿਆਂ ਨੇ ਇਹ ਕਹਿਣਾ ਹੈ ਵੀ ਸਾਡਾ ਮੋਰਚਾ ਇੰਨਾ ਘਾਟੇ ਜਾ ਰਿਹਾ। ਉਹ ਫੰਡਾਂ ਦਾ ਜਿਹੜਾ ਹਿਸਾਬ ਕਿਤਾਬ ਉਹ ਕਮੇਟੀ ਕੋਲੇ ਹੈ।
ਇਹ ਕਦੋਂ ਜਨਤਕ ਕਦੋਂ ਹੋਊਗਾ?
ਬਿਲਕੁਲ। ਅਗਰ ਉਸ ਮੀਟਿੰਗ ਦੇ ਵਿੱਚ ਉਹ ਸਾਥੀ ਬੈਠ ਜਾਣਗੇ, ਫਿਰ ਦੁਬਾਰਾ ਰਿਵਿਊ ਹੋਣਾ ਹੈ, ਉਹਦੇ ਚ ਗੱਲ ਕਲੀਅਰ ਹੋਣੀ ਹੈ ਜੀ ਕਿ ਭੰਗੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਪੰਦਰਾਂ ਦਿਨ ਕੁਛ ਨਹੀਂ ਕਰਨ ਦੀ ਲੋੜ, ਬਹਿ ਜਾਓ ਇਕੱਠੇ। ਲੇਖੇ ਜੋਖੇ 'ਚ ਗੱਲ ਨਿਕਲ ਕੇ ਆ ਜਾਏ ਵੀ ਭਾਈ ਤੁਸੀਂ ਆਹ ਪੈਸੇ 'ਚ ਗੜਬੜ ਕੀਤੀ ਹੈ, ਰਿਵਿਊ ਦੇ ਵਿੱਚ ਆ ਜਾਏ ਵੀ ਤੁਹਾਡੀ ਇੱਥੇ ਗਲਤੀ ਹੈ, ਠੀਕ ਹੈ। ਜੇ ਉਹ ਸਾਰੀਆਂ ਗੱਲਾਂ ਬਾਹਰ ਆ ਜਾਂਦੀਆਂ ਤੇ ਫਿਰ ਪ੍ਰੈਸ ਤੇ ਬੋਲ ਲਓ ਜੇਕਰ ਕਿਸੇ ਨੂੰ ਨਹੀਂ ਸਰਦਾ। S K M non political ਇੱਕ ਥੜਾ ਕਾਇਮ ਹੋ ਗਿਆ, ਜਾਂ ਤੇ ਚਾਹੁੰਦੇ ਹੋਣਗੇ ਵੀ ਇਹੋ ਜਿਹਾ ਥੜਾ ਕਾਇਮ ਨਹੀਂ ਹੋਣਾ ਚਾਹੀਦਾ ਸੀ। ਇਹੀ ਬੰਦੇ Dallewal ਨੂੰ ਜਦੋਂ ਮਿਲਣ ਆਉਂਦੇ ਸੀ ਮੇਰੇ ਕੋਲ ਟਰਾਲੀ 'ਚ, ਤਾਂ ਬਾਪੂ ਸੀ Dallewal ਉਸ ਵੇਲੇ ਤਾਂ।
ਆਏ ਦਿਨ ਹੀ SKM ਗੈਰ-ਰਾਜਨੀਤਿਕ ਦੇ ਆਗੂਆਂ ਦੇ ਉੱਪਰ ਦੂਸਰੇ ਆਗੂਆਂ ਦੇ ਵੱਲੋਂ ਲਗਾਤਾਰ ਜਿਹੜੇ ਹੈ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ। ਅੱਜ ਵੀ ਕੁਝ ਆਗੂਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲਾ ਤੇ ਇਹਨਾਂ ਦੇ ਹੋਰ ਸਾਥੀਆਂ ਦੇ ਉੱਪਰ ਕਈ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਕੀਤੀ ਹੈ। ਪਰ ਜਗਜੀਤ ਸਿੰਘ ਡੱਲੇਵਾਲਾ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਨੂੰ ਲੈ ਕੇ ਕਿੰਨਾ। ਡੱਲੇਵਾਲਾ ਸਾਹਿਬ, ਅੱਜ ਜਿਹੜੇ ਹੈਗੇ ਗੁਰਿੰਦਰ ਸਿੰਘ ਭੰਗੂ ਨੇ, ਉਹਨਾਂ ਵੱਲੋਂ ਕਾਫੀ ਜਿਹੜੇ ਹੈਗੇ ਇਲਜ਼ਾਮਬਾਜ਼ੀ ਕੀਤੀ ਗਈ ਹੈ ਫੰਡਾਂ ਨੂੰ ਲੈ ਕੇ ਵੀ, ਔਰ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਜਗਜੀਤ ਸਿੰਘ Dallewal ਡਿਕਟੇਟਰ ਦੀ ਤਰ੍ਹਾਂ ਜਿਹੜਾ ਹੈਗਾ ਕੰਮ ਕਰਦੇ ਸੀ। ਕੀ ਸੱਚਾਈ ਹੈ ਇਹਨਾਂ ਤੱਥਾਂ ਦੇ ਵਿੱਚ?
ਦੇਖੋ, ਮੈਨੂੰ ਇਹ ਲੱਗਦਾ ਕਿ ਜਿਹੜੀ ਕੋਈ ਵੀ ਗੱਲ ਹੈ ਬੇਮਾਇਨਾ ਕਰਨੀ ਠੀਕ ਨਹੀਂ ਹੁੰਦੀ। ਡਿਕਟੇਟਰ ਇਹੀ ਬੰਦੇ Dallewal ਨੂੰ ਜਦੋਂ ਮਿਲਣ ਆਉਂਦੇ ਸੀ ਮੇਰੇ ਕੋਲ ਟਰਾਲੀ 'ਚ, ਤਾਂ ਬਾਪੂ ਸੀ Dallewal ਉਸ ਵੇਲੇ ਤਾਂ, ਲੇਕਿਨ ਅੱਜ Dallewal ਡਿਕਟੇਟਰ ਹੋ ਗਿਆ। Dallewal ਨੇ ਭਾਵੇਂ ਆਪਸ ਵਿੱਚ ਕਿਸੇ ਦੇ ਕਿੰਨੇ ਮਰਜ਼ੀ ਮਤਲਬ ਫੋਰਮਾਂ ਦੇ ਵਿੱਚ ਜਦੋਂ ਇਕੱਠੇ ਹੁੰਦੇ ਆ, ਕਈ ਸਾਰਾ ਕਈਆਂ ਗੱਲਾਂ ਦੇ ਉੱਤੇ ਕੋਈ ਮਤਲਬ ਮਾੜਾ ਮੋਟਾ ਮਨਮੁਟਾਵ ਹੁੰਦਾ ਹੈ, ਤਾਂ ਮੈਂ ਉਹਨੂੰ ਮਤਲਬ ਇਕੱਠਾ ਰੱਖ ਕੇ ਚਲਾਉਣ ਦੀ ਮਤਲਬ ਲਗਾਤਾਰ ਕੋਸ਼ਿਸ਼ ਕੀਤੀ। ਹੁਣ ਲਓ ਜੇ ਡਿਕਟੇਟਰਸ਼ਿਪ ਵਾਲੀ ਗੱਲ, ਇਹ ਕੁਝ ਆਗੂਆਂ ਨੇ ਚਲਦੇ ਮੋਰਚੇ ਦੇ ਦੌਰਾਨ ਇੱਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਲਿਖ ਕੇ ਤੇ ਥੱਲੇ ਲਾਇਆ ਲਿਖਿਆ ਉਹਦੇ ਕਿ ਮੁੱਖ ਦਫ਼ਤਰ। ਜੇ ਉਹ ਮੁੱਖ ਦਫ਼ਤਰ ਹੈ ਤੇ ਉਹ ਵੱਡਾ ਬੈਨਰ ਲੱਗ ਸਕਦਾ ਸੀ, ਜਿੰਨੇ ਆਗੂ ਉੱਥੇ ਕੰਮ ਕਰਦੇ ਸੀ ਸਾਰੇ ਆਗੂਆਂ ਦੀਆਂ ਫੋਟੋਆਂ ਲੱਗ ਸਕਦੀਆਂ ਸੀ ਉਹਦੇ 'ਚ। ਉਹਦੇ 'ਚ ਚਾਰ ਆਗੂਆਂ ਦੀਆਂ ਫੋਟੋਆਂ ਲੱਗੀਆਂ। ਤਾਂ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਕੇ ਦੇਖੋ ਵੀ Dallewal ਡਿਕਟੇਟਰਸ਼ਿਪ ਸੀ ਜਾਂ ਇਹਨਾਂ ਹਾਲਾਤਾਂ ਦੇ ਵਿੱਚ ਵੀ ਅੱਜ ਤੱਕ Dallewal ਨੇ ਕੋਈ ਸਵਾਲ ਨਹੀਂ ਚੱਕਿਆ।
ਇਹੋ ਜਿਹੇ ਹਾਲਾਤ ਵਾਪਰਨ ਦੇ ਬਾਵਜੂਦ ਵੀ Dallewal ਨੇ ਸਵਾਲ ਨਹੀਂ ਚੱਕਿਆ। ਉਸ ਗੱਲ ਨੂੰ ਲੈ ਕੇ ਚੱਲ ਰਹੇ ਹਾਂ ਵੀ ਕੋਈ ਨਹੀਂ, ਆਪਾਂ ਮਤਲਬ ਮੋਰਚਾ ਜਿੱਤਣਾ, ਕਿਸਾਨੀ ਦੀ ਲੜਾਈ ਬਹੁਤ ਵੱਡੀ ਹੈ, ਇਹ ਜਿੱਤਣੀ ਹੈ, ਲੜਨੀ ਹੈ, ਸਰਕਾਰਾਂ ਜਾਬਰ ਨੇ। ਸੋ ਉਹਦੇ ਵਿੱਚ ਕੁਝ ਕੁ ਬੰਦਿਆਂ ਵੱਲੋਂ ਮੈਂ ਜੋ ਮੈਨੂੰ ਲੱਗ ਰਿਹਾ ਹੈ ਕਿ ਇਹ ਜਿਹੜੇ ਸਾਡੇ ਵੀਰ ਹੈ, ਜਿਨ੍ਹਾਂ ਦੀ ਗੁਰਿੰਦਰ ਭੰਗੂ ਦੀ ਆਪਾਂ ਗੱਲ ਕਰਦੇ ਹਾਂ, ਜੋ ਸਾਡੇ ਕੋਲ ਇੱਕ ਗੱਲ ਆਈ ਹੈ ਉਹ ਇਹ ਨਿਕਲ ਕੇ ਆਈ ਹੈ ਨਿੱਤਰ ਕੇ ਇੱਕ ਮੀਟਿੰਗ ਦੇ ਵਿੱਚੋਂ, ਜਦੋਂ ਅਸੀਂ ਮੋਰਚਾ ਸਾਡਾ ਸਰਕਾਰ ਨੇ ਖੇਡਤਾ ਤੇ ਅਸੀਂ ਜੇਲ੍ਹ ਚਲੇ ਗਏ, ਉਸ ਵੇਲੇ ਇੱਕ ਜ਼ੂਮ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਜੋ ਅਗਰ ਉਸ ਮੀਟਿੰਗ ਦੇ ਵਿੱਚ ਉਹ ਸਾਥੀ ਬੈਠ ਜਾਣਗੇ ਫਿਰ ਦੁਬਾਰਾ ਰਿਵਿਊ ਹੋਣਾ ਹੈ, ਉਹਦੇ 'ਚ ਗੱਲ ਕਲੀਅਰ ਹੋਣੀ ਹੈ ਹਜੇ। ਲੇਕਿਨ ਜੋ ਸਾਡੇ ਕੋਲੇ ਆਈ ਗੱਲ, ਉਹਨਾਂ ਨੇ ਇਹ ਕਿਹਾ ਹੈ ਕਿ ਭੰਗੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਪੰਦਰਾਂ ਦਿਨ ਕੁਛ ਨਹੀਂ ਕਰਨ ਦੀ ਲੋੜ, ਬਹਿ ਜਾਓ ਘਰੇ ਟਿਕ ਕੇ। ਇੱਕ ਪਾਸੇ ਤਾਂ ਮਤਲਬ ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਕਿਸਾਨ ਮਤਲਬ ਜੇਲ੍ਹ 'ਚ ਹੈ, ਔਰ ਜਿਹੜੇ ਲੀਡਰ ਬਾਹਰ ਨੇ ਉਹ ਕਹਿਣ ਵੀ ਘਰੇ ਬਹਿ ਜਾਓ ਟਿਕ ਕੇ, ਤਾਂ ਇਹ ਗੱਲ ਜਾ ਕਿਹੜੀ ਦਿਸ਼ਾ ਨੂੰ ਰਹੀ ਹੈ? ਇਹ ਗੱਲਾਂ ਵਿਚਾਰਨਯੋਗ ਨੇ। ਲੇਕਿਨ Dallewal ਫਿਰ ਵੀ ਉਹਨਾਂ ਬਾਰੇ ਹਜੇ ਕੁਝ ਨਹੀਂ ਬੋਲ ਰਿਹਾ। ਮੈਂ ਹਜੇ ਵੀ ਇਹ ਕਹਿ ਰਿਹਾ ਕਿ ਚਲੋ ਅਸੀਂ ਇੱਕ ਪਰਿਵਾਰ ਹੋ ਇਕੱਠੇ ਹੋ ਕੇ ਚੱਲੇ ਹਾਂ, ਲੇਕਿਨ ਇਹ ਰਿਵਿਊ ਹੋਣੇ ਹੁੰਦੇ ਆ ਹਰੇਕ ਹਰੇਕ ਏਜੰਡੇ ਦੇ, ਹਰੇਕ ਗੱਲ ਤੇ। ਹੁਣ ਕਈ ਗੱਲਾਂ ਇਹ ਆਉਣ ਆ ਜਾਂਦੀਆਂ, ਜਿਵੇਂ ਮਤਲਬ ਪੱਤਰਕਾਰ ਨੇ ਅੱਜ ਮੇਰੇ ਤੇ ਵੀ ਸਵਾਲ ਕਰਿਆ ਸੀਗਾ, ਉਹ ਮੈਨੂੰ ਪੁੱਛ ਰਹੇ ਸੀਗੇ ਵੀ ਤੁਸੀਂ ਇਹਦਾ ਜਿਹੜਾ ਪੈਸੇ ਦਾ ਲੇਖਾ ਜੋਖਾ ਕਦੋਂ ਕੁ ਦੇਣਾ ਹੈ। ਪਹਿਲੀ ਤਾਂ ਗੱਲ ਉਹ ਵੀ ਉੱਨੀ ਤਰੀਕ ਨੂੰ ਸਾਡੇ ਬੰਦੇ ਗ੍ਰਿਫਤਾਰ ਕੀਤੇ ਤੇ ਦਸ ਦਿਨ ਜੇਲ੍ਹ 'ਚ ਰੱਖੇ। ਅਸੀਂ ਉਸ ਰੋਸ ਦੇ ਵਿੱਚੋਂ ਸ਼ੰਭੂ ਥਾਣੇ ਦਾ ਪ੍ਰੋਗਰਾਮ ਦਿੱਤਾ। ਜਦੋਂ ਅਸੀਂ ਸ਼ੰਭੂ ਥਾਣੇ ਦਾ ਪ੍ਰੋਗਰਾਮ ਦਿੱਤਾ ਤੇ ਪ੍ਰੋਗਰਾਮ ਨੂੰ ਸਫਲ ਬਣਾਉਣਾ ਹੈ, ਉਹਦੇ ਲਈ ਬੰਦਿਆਂ ਨੇ ਵਰਕ ਕੀਤਾ, ਔਰ ਉਹ ਜਿਹੜਾ ਵਰਕ ਕਰਕੇ ਪ੍ਰੋਗਰਾਮ ਲੀਕਿਆ ਵਾ ਨੇਪਰੇ ਚੜਾਉਣ ਲੱਗੇ ਜਿਸ ਵੇਲੇ, ਉਸ ਵੇਲੇ ਦੋ ਮੈਂ ਤਾਂ ਦੋ ਇੱਕ ਦੋ ਦਿਨ ਪਹਿਲਾਂ ਮਤਲਬ ਮੈਨੂੰ ਤਾਂ ਇੱਥੇ ਆ ਕੇ ਡਿਟੇਨ ਕਰ ਲਿਆ ਇਹਨਾਂ ਨੇ ਘਰ ਦੇ ਵਿੱਚ, ਤੁਸੀਂ ਸਾਰਿਆਂ ਨੂੰ ਪਤਾ, ਪਰ ਤੁਹਾਡੇ ਚੈਨਲਾਂ ਤੇ ਖਬਰਾਂ ਚੱਲੀਆਂ। ਪਿੰਡ ਸਾਡਾ ਮਤਲਬ ਛਾਉਣੀ ਦੇ ਰੂਪ ਤਬਦੀਲ ਕੀਤਾ ਵਾ ਸੀ ਉਹਨਾਂ ਦਿਨਾਂ 'ਚ। ਤੋ ਇਹ ਇਕੱਲਾ ਮੈਂ ਨਹੀਂ, ਮਤਲਬ ਟੋਟਲ ਆਗੂ ਸਾਰੇ ਮਤਲਬ ਗ੍ਰਿਫਤਾਰ ਕਰ ਲਏ, ਜਿਨ੍ਹਾਂ ਨੇ ਉਹ ਲੇਖੇ ਜੋਖੇ ਨੂੰ ਸਾਰੇ ਨੂੰ ਕੰਪਲੀਟ ਕਰਕੇ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ। ਹੁਣ ਉਸ ਤੋਂ ਬਾਅਦ ਫਿਰ ਲੇਖੇ ਜੋਖੇ ਅੱਜ ਫਿਰ ਸਾਡੇ ਆਗੂ ਮਤਲਬ ਗ੍ਰਿਫਤਾਰ ਕੀਤੇ ਹੋਏ ਆ। ਤੋ ਇਹਨਾਂ ਹਾਲਾਤਾਂ ਦੇ ਵਿੱਚ ਦੀ ਲੇਖਾ ਜੋਖਾ ਜਿਹੜਾ ਕਰਨਾ ਹੁੰਦਾ ਨਾ, ਜਿਹੜੇ ਆਗੂਆਂ ਨੇ ਬੈਠ ਕੇ ਸਿਰ ਜੋੜ ਕੇ ਬੈਠ ਕੇ ਸਾਰਾ ਹਿਸਾਬ ਕਿਤਾਬ ਕਰਨਾ, ਉਹਦੇ 'ਚ ਲੇਟ ਹੁੰਦਾ, ਡਿਲੇ ਹੁੰਦੀ ਹੈ, ਟਾਈਮ ਪੈ ਜਾਂਦਾ। ਲੇਕਿਨ ਇੱਕ ਗੱਲ ਜ਼ਰੂਰ ਹੈ ਵੀ ਜਿਹੜੇ ਅਸੀਂ ਸਾਥੀ ਹਾਂ, ਰਿਵਿਊ ਹੋ ਜੇ, ਲੇਖਾ ਜੋਖਾ ਹੋ ਜੇ, ਲੇਖੇ ਜੋਖੇ 'ਚ ਗੱਲ ਨਿਕਲ ਕੇ ਆ ਜਾਏ ਵੀ ਭਾਈ ਤੁਸੀਂ ਆਹ ਪੈਸੇ 'ਚ ਗੜਬੜ ਕੀਤੀ ਹੈ, ਰਿਵਿਊ ਦੇ ਵਿੱਚ ਆ ਜਾਏ ਵੀ ਤੁਹਾਡੀ ਇੱਥੇ ਗਲਤੀ ਹੈ, ਠੀਕ ਹੈ। ਜੇ ਉਹ ਸਾਰੀਆਂ ਗੱਲਾਂ ਬਾਹਰ ਆ ਜਾਂਦੀਆਂ ਤੇ ਫਿਰ ਪ੍ਰੈਸ ਤੇ ਬੋਲ ਲਓ। ਜੇਕਰ ਕਿਸੇ ਨੂੰ ਨਹੀਂ ਸਰਦਾ, ਕਿਸੇ ਦੇ ਉੱਤੇ ਉਹਦੇ ਮਗਰਲੇ ਲੀਡਰ ਕਿਸੇ ਦਾ ਕੋਈ ਦਬਾਅ ਇੰਨਾ ਵੀ ਬੋਲਣਾ ਹੀ ਬੋਲਣਾ, ਉਹਨੂੰ ਉਡੀਕ ਤਾਂ ਲਓ, ਲੇਕਿਨ ਇੰਨੀ ਜਲਦੀ ਬੋਲਣਾ
ਕਹਿੰਦੇ ਆ ਨਾ ਕਿ ਕਿਹਾ ਜਾ ਰਿਹਾ ਹੈ ਕਿ ਮੀਟਿੰਗ ਦੇ ਵਿੱਚ ਕਿਸੇ ਸਵਾਲ ਦਾ ਜਵਾਬ ਹੀ ਨਹੀਂ ਦਿੱਤਾ ਜਾਂਦਾ।
ਨਹੀਂ, ਇਹ ਗੱਲਾਂ ਮਤਲਬ ਬੇਮਾਇਨਾ ਨੇ। ਜੇ ਮੇਰੇ ਨਾਲ ਮੀਟਿੰਗ ਦੇ ਵਿੱਚ ਬੈਠ ਕੇ ਜਵਾਬ ਨਹੀਂ ਦਿੱਤਾ ਜਾਂਦਾ ਤਾਂ ਮੈਨੂੰ ਲੱਗਦਾ ਫਿਰ ਤਾਂ ਮਤਲਬ ਹੁਣ ਤੱਕ ਤਾਂ ਮੈਨੂੰ ਇਹ ਕਹਿੰਦੇ ਰਹੇ ਨੇ ਕਿ ਤੁਸੀਂ ਠੀਕ ਹੋਵੋ, ਇਹੀ ਲੀਡਰ ਮੈਨੂੰ ਇਹ ਕਹਿੰਦੇ ਰਹੇ ਨੇ ਕਿ ਪ੍ਰਧਾਨ ਜੀ ਤੁਸੀਂ ਠੀਕ ਹੋਵੋ, ਤੁਸੀਂ ਮੀਟਿੰਗ 'ਚ ਜਦੋਂ ਬੈਠੋਗੇ ਉਦੋਂ ਮੀਟਿੰਗ ਮਤਲਬ ਸਮੂਥਲੀ ਚੱਲੇਗੀ, ਤੁਹਾਡੇ ਨਾਲ ਮਤਲਬ ਤੁਹਾਡੇ ਗੱਲ ਕਰਨ ਦਾ ਤਰੀਕਾ, ਤੁਹਾਡਾ ਲੋਕਾਂ ਨੂੰ ਟਿਕਾ ਕੇ ਰੱਖਣ ਦਾ ਤਰੀਕਾ ਵੱਖਰਾ ਹੈ, ਇਸ ਕਰਕੇ ਤੁਸੀਂ ਬੈਠੋਗੇ ਤਾਂ ਮੀਟਿੰਗ ਠੀਕ ਹੋ ਜਾਏਗੀ। ਹੁਣ ਅੰਦਾਜ਼ਾ ਲਾਓ ਵੀ ਉਹ ਖੁਦ ਉਹਨਾਂ ਦੀ ਮੰਗ ਹੈ, ਉਹ ਖੁਦ ਮੈਨੂੰ ਮਰਨ ਵਰਤੇ ਸੀ ਜਦੋਂ ਅਸੀਂ ਟਰਾਲੀ 'ਚ ਖੁਦ ਜਾ ਕੇ ਮੈਨੂੰ ਇਹ ਗੱਲਾਂ ਕਹੀਆਂ ਨੇ। ਪਰ ਮੈਂ ਉੱਥੇ ਮੇਰੇ ਕੋਲੇ ਮਤਲਬ ਸੱਦ ਸੱਦ ਕੇ ਵੀ ਮੈਂ ਇਹਨਾਂ ਨੂੰ ਮਿਲਦਾ ਰਿਹਾ ਕਿ ਆਓ ਬੈਠ ਬੈਠੋ ਮੇਰੇ ਕੋਲੇ, ਮਤਲਬ ਕੋਈ ਗੱਲਾਂ ਬਾਤਾਂ ਕਰਦੇ ਰਹੇ ਅਸੀਂ ਸਾਰੀਆਂ। ਸੋ ਇਹ ਕੋਈ ਗੱਲਾਂ ਕਰਨੀਆਂ ਜਿਹੜੀਆਂ ਨਾ ਇਹ ਆਸਾਨ ਹੁੰਦੀਆਂ ਨੇ, ਲੇਕਿਨ ਹੁਣ ਉਹਨਾਂ ਨੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਤੁਹਾਡੇ ਸ਼ਾਇਦ ਧਿਆਨ 'ਚ ਹੋਵੇ, ਕਾਕਾ ਸਿੰਘ ਕੋਟੜਾ ਸਾਡਾ,
ਉਹਨਾਂ ਤੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਫੰਡਾਂ 'ਚ ਜਿਹੜਾ ਹੈਗਾ ਹੇਰ ਫੇਰ ਉਹਨਾਂ ਨੇ ਕੀਤਾ ਨੇ ਕਿ ਮੋਰਚਾ ਜਿਹੜਾ ਉਹ ਉਨੱਤੀ ਨਵੰਬਰ ਨੂੰ ਹਾਈਜੈਕ ਹੋ ਗਿਆ ਸੀ। ਇਹਦੇ ਤੇ ਕੀ ਕਹਿਣਾ ਤੁਹਾਡਾ?
ਚਲੋ ਮੈਂ ਕਿ ਬੇਨਤੀ ਕਰਦਾ ਵੀ ਮੋਰਚਾ ਉਨੱਤੀ ਨਵੰਬਰ ਨੂੰ ਹਾਈਜੈਕ ਜੇ ਹੋ ਗਿਆ ਸੀ ਤਾਂ ਉਦੋਂ ਤਾਂ ਹਜੇ Dallewal ਬਿਲਕੁਲ ਕਾਇਮ ਸੀ। ਉਦੋਂ ਤਾਂ ਜਦੋਂ ਮਰਜ਼ੀ ਮੇਰੇ ਨਾਲ, ਮੈਂ ਉਹਨਾਂ ਦੇ ਵਿੱਚ ਬੈਠਾ ਰਿਹਾ, ਉਦੋਂ ਬਹਿ ਕੇ ਗੱਲਬਾਤ ਕਰਦੇ ਕਿ ਭਾਈ ਮੋਰਚਾ ਹਾਈ ਹਾਈਜੈਕ ਕੌਣ ਕਰ ਰਿਹਾ ਹੈ, ਕਿਵੇਂ ਕੀਤਾ ਜਾ ਰਿਹਾ ਹੈ, ਕੀ ਹੋ ਰਿਹਾ ਹੈ। ਮੈਨੂੰ ਪੱਚੀ ਨਵੰਬਰ ਨੂੰ ਅਰੈਸਟ ਕਰ ਲਿਆ, ਖਨੌਰੀ ਤੇ ਇਕੱਠ ਹੋ ਗਿਆ, ਜਥੇਬੰਦੀ ਨੇ ਪ੍ਰੋਗਰਾਮ ਦੇਤੇ। ਚਲੋ ਮੈਂ ਕਹੂੰਗਾ ਜਥੇਬੰਦੀ ਨਹੀਂ, ਸ਼ਬਦ ਠੀਕ ਨਹੀਂ ਹੈ, ਮੋਰਚੇ ਨੇ ਪ੍ਰੋਗਰਾਮ ਦੇਤੇ ਕਿ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ। ਅਸੀਂ ਉਨੱਤੀ ਨਵੰਬਰ ਨੂੰ ਮੈਨੂੰ ਉੱਥੋਂ ਰਿਹਾ ਕਰ ਦਿੰਦੇ ਆ ਤੇ ਅਸੀਂ ਮੈਂ ਮਤਲਬ ਮੁੜ ਦੁਬਾਰਾ ਮੋਰਚੇ 'ਚ ਆ ਜਾਂਦਾ। ਹਰਦੋ ਝੰਡੇ ਜੀ ਉੱਥੇ ਮਤਲਬ ਮੇਰੀ ਐਬਸੈਂਸ ਦੇ ਵਿੱਚ ਬੈਠੇ ਨੇ ਤੇ ਮੈਂ ਆ ਕੇ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਦੇਖੋ ਆਪਾਂ ਜਿਸ ਤਰ੍ਹਾਂ ਦੀ ਰੋਟੇਸ਼ਨ ਬਣਾਈ ਸੀ ਇਹਨੂੰ ਉਵੇਂ ਜਿਵੇਂ ਆਪਾਂ ਕਰਾਂਗੇ ਤੇ ਤੁਸੀਂ ਇੱਕ ਵਾਰੀ ਸਾਂਭੋ ਮੋਰਚੇ ਨੂੰ ਤੇ ਮੈਂ ਮਰਨ ਵਰਤ ਤੇ ਬੈਠਦਾ। ਹੁਣ ਤੁਸੀਂ ਅੰਦਾਜ਼ਾ ਲਾਓ, ਅਸੀਂ ਇਹਨਾਂ ਨੇ ਕੋਟ ਬੁੱਢਾ ਦੀ ਅਗਵਾਈ ਦੇ ਵਿੱਚ ਮੈਂ ਮਰਨ ਵਰਤ ਸ਼ੁਰੂ ਕਰ ਲਿਆ। ਕੋਟ ਬੁੱਢਾ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਦੀ ਹੈ, ਤਿੰਨ ਮੈਂਬਰ ਨੇ ਉਹਦੇ 'ਚ, ਇੱਕ ਉਹਦੇ 'ਚ ਕਾਕਾ ਸਿੰਘ ਕੋਟੜਾ ਹੈ, ਸੁਖਜੀਤ ਹਰਦੋ ਝੰਡੇ ਹੈ ਤੇ ਅਭਿਮਨੂ ਕੋਹਾੜ ਹੈ। ਇਹ ਤਿੰਨ ਬੰਦਿਆਂ ਦੀ ਡਿਊਟੀ ਲੱਗਦੀ ਹੈ ਕਿ ਅਗਰ ਕੋਈ ਅਧਿਕਾਰੀ ਨਾਲ ਗੱਲ ਕਰਨੀ ਹੈ ਤੁਸੀਂ ਕਰਨੀ ਹੈ, ਸਰਕਾਰ ਨਾਲ ਜੇ ਕੋਈ ਗੱਲਬਾਤ ਹੁੰਦੀ ਤਾਂ ਤੁਸੀਂ ਕਰਨੀ ਹੈ। ਹੁਣ ਮੈਨੂੰ ਐਂ ਦੱਸੋ ਵੀ ਇੱਕ ਮੀਟਿੰਗ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਹੈ, ਇਹਨੂੰ ਕਹਿਣ ਕਿਵੇਂ ਕਹੂ ਕਹੂਗਾ ਕੋਈ ਬੰਦਾ ਕਿ ਮੋਰਚਾ ਮਤਲਬ ਹਾਈਜੈਕ ਹੋ ਗਿਆ? ਮੀਟਿੰਗ ਜੋ ਬਾਕਾਇਦਾ ਮੀਟਿੰਗ ਦੇ ਵਿੱਚੋਂ ਡਿਊਟੀ ਲੱਗੀ ਹੈ ਨਾ ਬੰਦਿਆਂ ਦੀ, ਤੇ ਜਿਨ੍ਹਾਂ ਦੀ ਡਿਊਟੀ ਲੱਗੀ ਉਹ ਆਪਦੀ ਡਿਊਟੀ ਨਿਭਾ ਰਹੇ ਨੇ। ਹੁਣ ਉਹ ਡਿਊਟੀ ਕਿੱਡੀ ਖਤਰਨਾਕ, ਅੰਦਾਜ਼ਾ ਲਾ ਕੇ ਦੇਖੋ ਇਹਦੇ ਵਿੱਚ ਦੀ ਗੱਲ ਕੀ ਹੈ। ਅਭਿਮਨੂ ਅਭਿਮਨੂ ਕੋਹਾੜ ਦੀ ਨਾ ਦਾਦੇ ਦੀ ਡੈਥ ਹੋ ਜਾਂਦੀ ਹੈ ਇਸ ਮੋਰਚੇ ਦੇ ਦੌਰਾਨ, ਔਰ ਇੱਧਰ ਮਤਲਬ ਮੋਰਚਾ ਪੀਕ ਤੇ ਹੈ, ਕਿਸੇ ਵੇਲੇ ਵੀ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ, ਕਿਸੇ ਵੇਲੇ ਵੀ ਕੋਈ ਘਟਨਾ ਵਾਪਰ ਸਕਦੀ ਹੈ। ਉਹਨਾਂ ਹਾਲਾਤਾਂ ਦੇ ਵਿੱਚ ਅਭਿਮਨੂ ਕੋਹਾੜ ਆਪਦੇ ਦਾਦੇ ਦੇ ਸੰਸਕਾਰ ਤੇ ਨਹੀਂ ਗਿਆ, ਦਾਦੇ ਦੇ ਭੋਗ ਤੇ ਨਹੀਂ ਗਿਆ, ਉਹ ਉੱਥੇ ਉਦੋਂ ਗਿਆ ਜਦੋਂ ਮੋਰਚੇ ਦਾ ਨਿਪਟਾਰਾ ਹੋ ਗਿਆ। ਸਮਝ ਲੱਗਦੀ ਗੱਲ ਦੀ? ਹੁਣ ਜਿਹੜੇ ਬੰਦੇ ਇਸ ਤਰੀਕੇ ਦੇ ਨਾਲ ਲੜੇ ਆ, ਇੰਨੀ ਸ਼ਿੱਦਤ ਨਾਲ ਲੜੇ ਆ, ਉਹਨਾਂ ਬੰਦਿਆਂ ਬਾਰੇ ਇਹੋ ਜਿਹੀਆਂ ਗੱਲਾਂ ਕਰਨੀਆਂ ਜਿਨ੍ਹਾਂ ਦੀ ਆਪ ਹੀ ਡਿਊਟੀ ਲਾਈ ਹੈ, ਸਮਝ ਲੱਗਦੀ ਨਾ ਗੱਲ ਦੀ? ਤਾਂ ਉਹ ਉਹ ਬੇਮਾਇਨਾ ਗੱਲਾਂ ਹੁੰਦੀਆਂ ਨੇ।
ਕਹਿੰਦੇ ਸਾਨੂੰ ਤੇ ਪਛਤਾਵਾ ਹੋ ਰਿਹਾ ਜੀ ਹੁਣ SKM ਗੈਰ-ਰਾਜਨੀਤਿਕ ਦਾ ਜਿਹੜਾ ਸਾਥ ਦੇ ਕੇ।
ਪਛਤਾਵਾ ਕਿਸ ਗੱਲ ਦਾ ਹੋ ਰਿਹਾ ਹੈ? ਪਛਤਾਵਾ ਇਸ ਗੱਲ ਦਾ ਹੋ ਰਿਹਾ ਹੋਏਗਾ ਕਿ SKM ਨਾਨ ਪੋਲੀਟੀਕਲ, ਪਛਤਾਵਾ ਅਸਲ ਤਾਂ ਇਹ ਗੱਲ ਹੈ ਵੀ ਤੁਹਾਡਾ ਫਰਜ਼ ਬਣਦਾ ਉਹਨਾਂ ਤੋਂ ਪੁੱਛਣ ਦਾ ਕਿ ਪਛਤਾਵਾ ਕਿਸ ਗੱਲ ਦਾ ਹੈ। ਜੋ ਮੇਰੀ ਸਮਝ ਹੈ ਉਹ ਇਹ ਕਹਿੰਦੀ ਹੈ ਕਿ ਇਸ ਲੜਾਈ ਨੇ SKM ਨਾਨ ਪੋਲੀਟੀਕਲ ਇੱਕ ਥੜਾ ਕਾਇਮ ਹੋ ਗਿਆ, ਜਾਂ ਤੇ ਚਾਹੁੰਦੇ ਹੋਣਗੇ ਵੀ ਇਹੋ ਜਿਹਾ ਥੜਾ ਕਾਇਮ ਨਹੀਂ ਹੋਣਾ ਚਾਹੀਦਾ ਸੀ, ਇਹੀ ਹੋਇਆ। ਜਾਂ ਮਤਲਬ ਇਹਦੇ ਵਿੱਚ ਹੁਣ ਅਸੀਂ ਸਰਕਾਰ ਨੂੰ ਇੱਥੋਂ ਤੱਕ ਲੈ ਗਏ ਕਿ ਪਾਰਲੀਮੈਂਟਰੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਦਿੱਤੀ ਕਿ ਐਮਐਸਪੀ ਗਰੰਟੀ ਕਾਨੂੰਨ ਦਿਓ, ਇਹ ਵੀ ਸਾਡੀ ਪ੍ਰਾਪਤੀ ਹੈ। ਇਹ ਰਾਹੁਲ ਗਾਂਧੀ ਨੂੰ ਬੋਲਣਾ ਪੈ ਗਿਆ ਕਿ ਅਸੀਂ ਸਰਕਾਰ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੇਵਾਂਗੇ। ਉਦੋਂ ਅਗਲੀ ਗੱਲ, ਮੁੱਦੇ ਉਠਾਉਣੇ ਬੜੇ ਔਖੇ ਨੇ, ਪਬਲਿਕ ਦੇ ਵਿੱਚ ਲਿਜਾਣੇ ਬੜੇ ਔਖੇ ਨੇ, ਔਰ ਸਾਡਾ ਮੁੱਦਾ ਐਮਐਸਪੀ ਗਰੰਟੀ ਕਾਨੂੰਨ ਦਾ ਪੂਰੀ ਪਬਲਿਕ ਦੇ ਵਿੱਚ ਚਲਿਆ ਗਿਆ। ਤੇ ਇਹ ਜਿਹੜੀਆਂ ਦੋਨੇ ਗੱਲਾਂ ਨੇ, ਤਿੰਨੇ ਗੱਲਾਂ ਨੇ, ਇਹ ਕਿਹਦੇ ਲਈ ਮਾੜੀਆਂ ਨੇ? ਸਰਕਾਰਾਂ ਲਈ। ਸਰਕਾਰ ਤਾਂ ਕਵੇ ਕਿ ਇਹ ਜਿਹੜਾ ਫੋਰਮ ਖੜਾ ਹੋ ਗਿਆ, ਇਹ ਜਿਹੜਾ ਪਲੇਟਫਾਰਮ ਖੜਾ ਹੋ ਗਿਆ, ਇਹ ਇਹ ਖੜਾ ਨਹੀਂ ਸੀ ਹੋਣਾ ਚਾਹੀਦਾ। ਤੇ ਜਿਹੜੇ ਸਾਥੀਆਂ ਨੇ ਸਾਥ ਦਿੱਤਾ ਹੈ, ਅਗਰ ਉਹ ਕਹਿਣ ਵੀ ਸਾਨੂੰ ਪਛਤਾਵਾ ਹੋ ਰਿਹਾ ਹੈ, ਤਾਂ ਕੀ ਹੈ ਨਹੀਂ ਫਿਰ ਮਤਲਬ ਲੱਗਦਾ ਹੈਗਾ ਵੀ ਉਹ ਸਰਕਾਰ ਦੀ ਭਾਵਨਾ ਦੇ ਉੱਤੇ ਮਤਲਬ ਦੇ ਮਗਰ ਲੱਗ ਕੇ ਤਾਂ ਚੱਲ ਰਹੇ ਨੇ, ਨਹੀਂ ਤਾਂ ਕਿਸ ਗੱਲ ਦਾ ਪਛਤਾਵਾ ਹੋ ਗਿਆ?
Dallewal ਸਾਹਿਬ, ਇਹ ਜਿਹੜੇ ਇਲਜ਼ਾਮ ਲੱਗਣੇ ਸ਼ੁਰੂ ਹੋਏ ਨੇ, ਇਹ ਵੀ ਉਦੋਂ ਹੀ ਹੋਏ ਨੇ ਜਦੋਂ ਤੁਹਾਡਾ ਮਰਨ ਵਰਤ ਖਤਮ ਹੋ ਗਿਆ। ਕੀ ਲੱਗਦਾ ਕਿ ਤੁਹਾਡੇ ਨਾਲ ਦੇ ਸਾਥੀ ਤੁਹਾਡੇ ਤੋਂ ਨਾ ਖੁਸ਼ ਨੇ ਵੀ ਮਰਨ ਵਰਤ ਖਤਮ ਕਿਉਂ ਕਰਤਾ?
ਉਹਦੇ 'ਚ ਵੀ ਬੜੀ ਕਲੀਅਰ ਹੈ, ਸਾਫ਼ ਹੈ ਗੱਲ। ਸਗੋਂ ਮੈਂ ਤਾਂ ਕਹੂੰਗਾ ਵੀ ਇਹਨਾਂ ਨੇ, ਫੋਰਮ ਨੇ, ਦੇਖੋ ਫੋਰਮ ਮੇਰੇ ਵਾਸਤੇ ਮਤਲਬ ਵੱਡਾ ਹੈ, ਹਾਲਾਂਕਿ ਮੇਰੀ ਜਥੇਬੰਦੀ ਆਪਣੀ ਥਾਂ ਤੇ ਹੈ। ਮੇਰੇ ਬੇਟੇ ਦੀਆਂ ਇੰਟਰਵਿਊ ਚੱਕੋ, ਮੇਰੇ ਬੇਟੇ ਨੇ ਇੰਟਰਵਿਊ ਦੇ ਵਿੱਚ ਇਹ ਕਹੀ ਹੈ ਕਿ ਮੇਰਾ ਬਾਪ ਨਹੀਂ, ਉਹ ਲੋਕਾਂ ਦਾ ਹੁਣ, ਤੇ ਲੋਕਾਂ ਦੀ ਖਾਤਰ ਜੋ ਕਰ ਰਿਹਾ ਹੈ ਅਸੀਂ ਉਹਦੇ ਨਾਲ ਸਹਿਮਤ ਹਾਂ। ਮੇਰੇ ਪਰਿਵਾਰ ਦੀ ਹੈ ਇਹ। ਉਸ ਤੋਂ ਅੱਗੇ ਮੇਰਾ ਪਰਿਵਾਰ ਆ ਗਈ, ਮੇਰੀ ਜਥੇਬੰਦੀ। ਮੇਰੀ ਜਥੇਬੰਦੀ ਭਾਵੇਂ ਰੋ ਰਹੀ ਹੋਵੇ ਉਸ ਵੇਲੇ, ਮੇਰੀ ਜਥੇਬੰਦੀ ਪਰੇਸ਼ਾਨ ਹੋ ਰਹੀ ਹੋਵੇ ਉਸ ਵੇਲੇ, ਲੇਕਿਨ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਦ੍ਰਿੜ ਇਰਾਦੇ ਨਾਲ ਅੜੇ ਰਹੇ ਹਾਂ। ਜਿਸ ਵੇਲੇ ਫੋਰਮ ਨੇ ਮੀਟਿੰਗ ਕਰੀ ਹੈ, ਫੋਰਮ ਨੇ ਫੋਰਮ ਨੇ ਇੱਕ ਵਾਰੀ ਨਹੀਂ ਕੀਤੀ, ਫੋਰਮ ਨੇ ਘੱਟੋ ਘੱਟ ਦਸ ਮੀਟਿੰਗਾਂ ਹੋਈਆਂ ਹੋਣਗੀਆਂ। ਪਹਿਲਾਂ ਤਾਂ ਮੈਨੂੰ ਇਸ ਗੱਲ ਤੇ ਜ਼ੋਰ ਲਾਉਂਦੇ ਰਿਹਾ ਫੋਰਮ ਸਾਡਾ ਕਿ ਪ੍ਰਧਾਨ ਜੀ ਟ੍ਰੀਟਮੈਂਟ ਲੈ ਲਓ, ਮੈਡੀਕਲ ਟ੍ਰੀਟਮੈਂਟ ਲੈ ਲਓ। ਮੈਂ ਕਿਹਾ ਯਾਰ ਕਮਾਲ ਹੈ, ਸਰਕਾਰ ਨੂੰ ਝੁਕਾਏ ਬਿਨਾਂ, ਸਰਕਾਰ ਆਪਾਂ ਗੱਲਬਾਤ ਕੀਤੇ ਬਿਨਾਂ, ਜਿਹੜੀ ਜਿੱਥੇ ਜਿੱਥੇ ਜਾ ਕੇ ਸਰਕਾਰ ਨੇ ਆਪਣੇ ਨਾਲ ਗੱਲਬਾਤ ਤੇ ਉਦੋਂ ਆਉਣਾ ਜਦੋਂ ਉਹਨਾਂ ਨੂੰ ਇਹ ਲੱਗਿਆ ਵੀ Dallewal ਮਰ ਸਕਦਾ ਹੈ। ਜਿੰਨੀ ਦੇਰ ਤੱਕ Dallewal ਮਰਦਾ ਨਜ਼ਰ ਨਹੀਂ ਆਉਂਦਾ, ਉਨੀ ਦੇਰ ਤੱਕ ਸਰਕਾਰ ਆਪਣੇ ਮਸਲੇ ਹੱਲ ਕਰਨ ਲਈ ਨਹੀਂ ਆਉਂਦੀ। ਸੋ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ, ਮੇਰੀ ਸਿਹਤ ਦੀ ਚਿੰਤਾ ਨਾ ਕਰੋ। ਅਗਰ ਤੁਹਾਨੂੰ ਇਹ ਲੱਗਦਾ ਹੈ ਨਾ ਕਿ ਮੈਂ ਮੈਨੂੰ ਟ੍ਰੀਟਮੈਂਟ ਲੈਣ ਦੀ ਲੋੜ ਹੈ, ਤੇ ਇਹ ਉਦੋਂ ਜਾ ਕੇ ਗੱਲ, ਆਪਣੀ ਗੱਲ ਉਦੋਂ ਬਣਨੀ ਜਦੋਂ ਸਰਕਾਰ ਨੂੰ ਪਤਾ ਲੱਗਿਆ ਕਿ Dallewal ਨੂੰ ਹੁਣ ਮਤਲਬ ਖਤਰਾ ਹੈ। ਸੋ ਇਸ ਕਰਕੇ ਤੁਸੀਂ ਘਬਰਾਓ ਨਾ। ਔਰ ਇਹ ਤਾਂ ਰੋਜ਼ ਮੈਨੂੰ ਮੇਰੇ ਮਤਲਬ ਮੇਰੇ ਵੀਰ ਤਾਂ ਆ ਕੇ ਕਹਿੰਦੇ ਸੀ ਵੀ ਪ੍ਰਧਾਨ ਜੀ ਤੁਸੀਂ ਮੈਡੀਕਲ ਟ੍ਰੀਟਮੈਂਟ ਲੈ ਲਓ। ਸਮਝ ਆਈ ਗੱਲ? ਅਗਲੀ ਗੱਲ, ਜਦੋਂ ਮਰਨ ਵਰਤ ਛੱਡਿਆ ਉਦੋਂ ਵੀ ਫੋਰਮ ਨੇ ਮੀਟਿੰਗ ਕੀਤੀ ਆ ਪਟਿਆਲੇ ਬੈਠ ਕੇ, ਉਸ ਮੀਟਿੰਗ ਦੇ ਵਿੱਚ ਇਹਨਾਂ ਨੇ ਫੈਸਲਾ ਲਿਆ ਤੇ ਫਿਰ ਆ ਕੇ ਮੈਨੂੰ ਕਿਹਾ ਵੀ ਮਤਲਬ ਮਰਨ ਵਰਤ ਛੱਡਣਾ ਪਊਗਾ, ਮਰਨ ਵਰਤ ਛੱਡ ਦੇ। ਮੈਂ ਇਹਨਾਂ ਨੂੰ ਹਜੇ ਵੀ ਇਹ ਕਹਿ ਰਿਹਾ ਸੀ ਕਿ ਦੇਖੋ ਸਰਕਾਰ ਆਪਣੇ ਨਾਲ ਗੱਲਬਾਤ ਓਨਾ ਚਿਰ ਕਰੂਗੀ ਜਿੰਨੀ ਦੇਰ ਤੱਕ ਆਪਾਂ ਸਰਕਾਰ ਤੇ ਦਬਾਅ ਬਣਾ ਕੇ ਰੱਖਿਆ। ਜਦੋਂ ਅਸੀਂ ਦਬਾਅ ਕਮਜ਼ੋਰ ਕਰ ਲਿਆ, ਉਦੋਂ ਸਰਕਾਰ ਨੇ ਆਪਣੇ ਨਾਲ ਮਤਲਬ ਇਹ ਆਪਣੇ ਮਸਲੇ ਦਾ ਹੱਲ ਨਹੀਂ ਕਰਨਾ। ਤਾਂ ਚਲੋ ਖੈਰ ਇਹਨਾਂ ਦੀ ਸਮਝ ਸੀ ਸਾਰੇ ਲੀਡਰਸ਼ਿਪ ਦੀ ਬਈ ਸਰਕਾਰ ਜੇਕਰ ਆਪਣੇ ਨੂੰ ਮਤਲਬ ਨਾ ਕੁਛ ਦੇਊਗੀ ਜਾਂ ਇਹ ਵੱਡਾ ਦਬਾਅ ਤਾਂ ਸਰਕਾਰ ਦੇ ਉੱਤੇ ਸਾਡੇ ਮੋਰਚੇ ਦਾ ਸੀ, ਉਹ ਦਬਾਅ ਸਰਕਾਰ ਨੇ ਚੱਕਤਾ। ਤੋ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਤੁਹਾਨੂੰ ਮਤਲਬ ਹੁਕਮ ਕਰਦੇ ਹਾਂ, ਇਹ ਹੈ ਗੱਲ ਕਿ ਅਸੀਂ ਸਾਰੇ ਤੁਹਾਨੂੰ ਹੁਕਮ ਕਰਦੇ ਹਾਂ ਕਿ ਮਰਨ ਵਰਤ ਛੱਡੋ।
Dallewal ਸਾਹਿਬ, ਫ਼ੰਡਾਂ ਨੂੰ ਲੈ ਕੇ ਰੌਲਾ ਪੈਂਦਾ ਹੀ ਕਿਉਂ ਆ? ਇੰਨੇ ਇੰਨਾ ਕਿੰਨਾ ਕੁ ਫੰਡ ਆ ਜਥੇਬੰਦੀਆਂ ਨੂੰ ਆ ਜਾਂਦਾ ਜਿਹਨੂੰ ਲੈ ਕੇ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ?
ਦੇਖੋ ਉਹਦੇ 'ਚ ਹੁਣ ਮੈਂ ਉਹਦੀ ਗੱਲ ਵੀ ਤੁਹਾਨੂੰ ਦੱਸ ਦਿੰਦਾ, ਸਾਡੇ ਕੋਲੇ ਰਿਕਾਰਡ ਪਿਆ ਹੈ ਬਹੁਤ ਸਾਰਾ। ਪਹਿਲੀ ਅਸੀਂ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੋਰਚਾ ਸ਼ੁਰੂ ਕਰਤਾ। ਸਾਡੇ ਕੋਲੇ ਕੋਈ ਮਤਲਬ ਉਸ ਵੇਲੇ ਫੰਡ ਨਹੀਂ ਆ ਰਿਹਾ ਸੀ, ਕੋਈ ਸਟੇਜ ਦੀ ਕਮੇਟੀ ਨਹੀਂ, ਕੋਈ ਸਟੇਜ ਦਾ ਪ੍ਰਬੰਧ ਨਹੀਂ ਸੀ।
ਸ਼ੁਭ ਕਰਨ ਦੀ ਵੀ ਜਦੋਂ ਮੌਤ ਹੋ ਜਾਂਦੀ ਹੈ, ਉਦੋਂ ਵੀ ਸਟੇਜ ਦਾ ਪ੍ਰਬੰਧ ਨਹੀਂ ਸੀ ਉੱਥੇ, ਕਿਉਂਕਿ ਅਸੀਂ ਹਜੇ ਉਸੇ ਤਾਕਤ ਸੀਗੇ ਵੀ ਅਸੀਂ ਅੱਗੇ ਕਿਸੇ ਨਾ ਕਿਸੇ ਤਰੀਕੇ ਨਾਲ ਅੱਗੇ ਵਧਣਾ ਹੈ। ਚਲੋ, ਜਦੋਂ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਸਾਰਿਆਂ ਨੂੰ ਮਤਲਬ ਬੈਠ ਕੇ ਫੈਸਲਾ ਲਿਆ ਵੀ ਮਤਲਬ ਹੋਰ ਬੰਦਿਆਂ ਦਾ ਨੁਕਸਾਨ ਹੋਏਗਾ, ਆਪਾਂ ਨੂੰ ਮੋਰਚਾ ਇੱਥੇ ਚਲਾਉਣਾ ਚਾਹੀਦਾ ਹੈ। ਹੁਣ ਉਸ ਤੋਂ ਬਾਅਦ ਫਿਰ ਪ੍ਰਬੰਧ ਹੋਣੇ ਸ਼ੁਰੂ ਹੋਏ, ਤਾਂ ਅੱਠ ਅੱਠ ਮਾਰਚ ਨੂੰ ਜਾ ਕੇ ਕਮੇਟੀ ਬਣਦੀ ਹੈ ਜਿਹੜੀ ਸਟੇਜ ਚਲਾਉਂਦੀ ਹੈ। ਅਗਰ ਅਗਰ ਮੋਰਚਾ ਇੱਕੋ ਪਾਸੇ ਚੱਲਦਾ ਤਾਂ ਗੱਲ ਹੋਰ ਸੀ। ਅੱਧੀ ਸਾਡੀ ਲੀਡਰਸ਼ਿਪ ਖਨੌਰੀ ਤੇ ਹੈ, ਅੱਧੀ ਸਾਡੀ ਸ਼ੰਭੂ ਤੇ ਹੈ, ਐਸਕੇਐਮ ਨਾਨ ਪੋਲੀਟੀਕਲ ਦੀ। ਆਪਦੇ ਆਪਦੇ ਹਿਸਾਬ ਨਾਲ ਮਤਲਬ ਰੁਕ ਜਾ ਵੇਖ ਕੇ ਵੀ ਸਾਨੂੰ ਸੂਟ ਇਧਰੋਂ ਕਰਦਾ, ਸਾਨੂੰ ਸੂਟ ਇਧਰੋਂ ਕਰਦਾ, ਉਹ ਆਪਦੇ ਆਪਦੇ ਹਿਸਾਬ ਨਾਲ ਜਾ ਕੇ ਮਤਲਬ ਉੱਥੇ ਬੰਦੇ ਬੈਠ ਗਏ। ਹੁਣ ਉੱਥੇ ਫਿਰ ਕਮੇਟੀ ਨਵੀਂ ਬਣਨੀ ਸੀ ਨਾ, ਮੇਰੀ ਬਿਲਕੁਲ ਦਖਲਅੰਦਾਜ਼ੀ ਨਹੀਂ ਉਹਦੇ 'ਚ ਜਿਹੜੀ ਕਮੇਟੀ ਬਣੀ। ਤੇ ਜਿਹੜੀ ਕਮੇਟੀ ਬਣੀ ਹੈ, ਉਸ ਕਮੇਟੀ ਦੇ ਵਿੱਚ ਐਂਡ ਤੱਕ ਸਾਡੀ ਜਥੇਬੰਦੀ ਦਾ ਇੱਕ ਬੰਦਾ, ਕੋਟ ਬੁੱਢਾ ਦੀ ਜਥੇਬੰਦੀ ਦਾ ਇੱਕ ਬੰਦਾ, ਖੋਸੇ ਦੀ ਜਥੇਬੰਦੀ ਦਾ ਇੱਕ ਬੰਦਾ, ਬਲਦੇਵ ਸਿਰਸਾ ਦੀ ਜਥੇਬੰਦੀ ਦਾ ਇੱਕ ਬੰਦਾ, ਸਰਜੀਤ ਫੂਲ ਦੀ ਜਥੇਬੰਦੀ ਦਾ ਇੱਕ ਬੰਦਾ, ਆਪਣਾ ਜਸਵਿੰਦਰ ਲੌਂਗੋਵਾਲ ਦੀ ਜਥੇਬੰਦੀ ਦਾ ਬੰਦਾ, ਔਰ ਇੱਕ ਬੰਦਾ ਹੋਰ ਸ਼ਾਇਦ ਮੇਰੇ ਧਿਆਨ 'ਚ ਨਹੀਂ ਕਿਹੜੀ ਜਥੇ, ਹਾਂ ਉਹ ਰਹੇ ਨੇ ਭੰਗਾਲਾ ਸਾਹਿਬ ਦੀ ਜਥੇਬੰਦੀ ਦੇ। ਇੰਨੇ ਬੰਦੇ ਬੰਦਿਆਂ ਦੀ ਕਮੇਟੀ ਬਣੀ ਆ ਸਾਰਾ ਹਿਸਾਬ ਕਿਤਾਬ ਰੱਖਣ ਲਈ, ਔਰ ਉਹਨਾਂ ਨੇ ਸਾਰਾ ਹਿਸਾਬ ਕਿਤਾਬ ਰੱਖ ਕੇ ਲੋਕਾਂ ਦੇ ਮਤਲਬ ਉਹਦੇ ਤੇ ਸਾਈਨ ਨੇ ਇਹਨਾਂ ਦੇ। ਦੋ ਵਾਰੀ ਉਹ ਕਮੇਟੀ ਨੇ ਤਾਂ ਜਾ ਕੇ ਮਤਲਬ ਦੂਜੇ ਮੋਰਚੇ ਵਾਲਿਆਂ ਨਾਲ ਸਾਂਝਾ ਕਰਤਾ, ਵਿਖਾਤਾ ਹਿਸਾਬ ਉਹਨਾਂ ਨੂੰ ਵੀ ਸਾਡਾ ਆ ਹੈ। ਔਰ ਇਸੇ ਕਮੇਟੀ ਦੇ ਬੰਦਿਆਂ ਦੇ ਇਹ ਕਹਿਣਾ ਹੈ ਵੀ ਸਾਡਾ ਮੋਰਚਾ ਇੰਨਾ ਘਾਟੇ ਜਾ ਰਿਹਾ, ਤੇ ਜਾ ਵੀ ਰਿਹਾ ਸੀਗਾ। ਹਰ ਮਹੀਨੇ ਸਾਡਾ ਉੱਥੇ ਕਦੇ ਇਕਵੰਜਾ ਹਜ਼ਾਰ, ਕਦੇ ਪੰਜਾਹ ਹਜ਼ਾਰ, ਕਦੇ ਸੱਠ ਹਜ਼ਾਰ, ਕਦੇ ਸੱਤਰ ਹਜ਼ਾਰ। ਪਹਿਲੇ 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 ਦੇ ਵਿੱਚ ਤਾਂ ਡੇਢ ਲੱਖ ਦੇ ਨੇੜੇ ਤੇੜੇ ਮਤਲਬ ਸਾਡੀ ਮਤਲਬ ਸਾਰਾ ਪੈਸਾ ਲੱਗਿਆ ਇਕੱਠਾ ਕਰਕੇ। ਜਦੋਂ ਮੋਰਚਾ ਸਮੂਥਲੀ ਚੱਲ ਪਿਆ, ਫਿਰ ਉਸ ਮੋਰਚੇ ਦੇ ਵਿੱਚ ਅਸੀਂ ਜਿੰਨਾ ਪੈਸਾ ਲੱਗਦਾ ਸੀ ਉਹਦੇ ਵਿੱਚੋਂ ਨੱਬੇ ਪਰਸੈਂਟ ਰੁਪਈਆ, ਨੱਬੇ ਨਾ ਕਹਿ ਲਓ ਤੁਸੀਂ ਅੱਸੀ ਕਹਿ ਲਓ, ਅੱਸੀ ਪਰਸੈਂਟ ਰੁਪਈਏ ਜਿਹੜੇ ਲੱਗੇ ਉਹ ਕੇਵਲ ਜਥੇਬੰਦੀ ਸਿੱਧੂਪੁਰ ਨੇ ਲਾਏ ਵਿੱਚ ਉਹਦੇ, ਔਰ ਉਹ ਚਲਾਈ ਗਏ, ਕਿਉਂਕਿ ਮੋਰਚਾ ਲੜਨਾ, ਮੋਰਚਾ ਜਿੱਤਣਾ ਹੈ। ਲੋਕਾਂ ਮੇਰੇ ਮੇਰੇ ਬਲਾਕ ਪ੍ਰਧਾਨ, ਮੇਰੇ ਜ਼ਿਲ੍ਹਾ ਪ੍ਰਧਾਨਾਂ ਤੋਂ ਅਸੀਂ ਉੱਥੇ ਫੰਡ ਇਕੱਠਾ ਕਰਦੇ ਸੀ, ਉਹ ਫੰਡ ਅਸੀਂ ਉੱਥੇ ਲਾਉਂਦੇ ਸੀ। ਵਿੱਚ ਦੀ ਟਾਈਮ ਇਹੋ ਜਿਹਾ ਆ ਗਿਆ ਸੀ ਮੋਰਚੇ 'ਚ ਕਿ ਲੰਗ ਕੰਮ ਤਾਂ ਅਕਸਰ ਜਿਹੜੇ ਬੰਦੇ ਲੰਗਰਾਂ ਦੀ ਸੇਵਾ ਕਰਦੇ ਉਹਨਾਂ ਦੇ ਆਪਦੇ ਘਰ ਵੀ ਸਾਂਭਣੇ ਆ ਨਾ। ਮੋਰਚਾ ਲੰਬਾ ਚੱਲ ਗਿਆ, ਮਹੀਨਾ ਦੋ ਮਹੀਨੇ ਚੱਲਦਾ ਤਾਂ ਲੰਗਰ ਦੀ ਸੇਵਾ ਕਰ ਸਕਦੇ ਸੀ, ਜਿੰਨੀ ਮਰਜ਼ੀ ਕਰ ਲੈਂਦੇ। ਲੇਕਿਨ ਜਦੋਂ ਮੋਰਚਾ ਸਾਲਾਂ ਬੱਧੀ ਚੱਲ ਪਵੇ ਉਦੋਂ ਤਾਂ ਔਖਾ ਹੋ ਜਾਂਦਾ ਨਾ ਕੰਮ। ਉਦੋਂ ਵਿੱਚ ਦੀ ਇੱਕ ਵਾਰੀ ਸਿਚੁਏਸ਼ਨ ਇਹ ਬਣ ਗਈ ਸੀ ਕਿ ਲੰਗਰਾਂ ਦੇ ਵਿੱਚ ਰਸਤਾਂ ਦੀ ਵੀ ਮਤਲਬ ਘਾਟ ਮਹਿਸੂਸ ਹੋਣ ਲੱਗ ਪਈ। ਔਰ ਅਸੀਂ ਮਤਲਬ ਰਿਕਾਰਡ ਤੇ ਦੱਸ ਸਕਦੇ ਹਾਂ ਕਿ ਕੱਲੇ ਕੱਲੇ ਬਲਾਕ ਨੇ, ਸਾਡੀ ਜਥੇਬੰਦੀ ਨੇ ਆਪਦੇ ਬਲਾਕ ਦੇ ਵਿੱਚੋਂ ਉੱਥੇ ਅਨਾਜ ਇਕੱਠਾ ਕਰਕੇ ਪਹੁੰਚਾਇਆ। ਮੇਰੇ ਆਪਦੇ ਪਿੰਡ ਨੇ ਸੱਤਰ ਸੱਤਰ ਗੱਟੇ ਕਣਕ ਦੇ ਮੇਰੇ ਆਪਦੇ ਪਿੰਡ ਦੇ ਗਏ ਆ ਉੱਥੇ ਸਾਡੀ ਜਥੇਬੰਦੀ ਦੇ, ਔਰ ਇਸ ਲਈ ਗਏ ਆ ਵੀ ਅਸੀਂ ਉਹਨੂੰ ਉੱਥੇ ਲੰਗਰਾਂ ਦੇ ਵਿੱਚ ਚਲਾਉਣਾ। ਜਿਹੜੇ ਲੰਗਰ ਮਸਤਾਨੇ ਹੁੰਦੇ ਜਾਂਦੇ ਆ, ਜਿਨ੍ਹਾਂ ਲੰਗਰਾਂ ਨੂੰ ਕੋਈ ਕਮੀਆਂ ਆ ਰਹੀਆਂ ਨੇ, ਕਿਸੇ ਨੇ ਕਿਹਾ ਵੀ ਸਾਨੂੰ ਪਿਆਜ਼ ਚਾਹੀਦਾ, ਹੁਣ ਪਿਆਜ਼ ਤਾਂ ਆਪਣੇ ਘਰੇ ਹੈ ਨਹੀਂ, ਜੇ ਉਹਨੂੰ ਪਿਆਜ਼ ਚਾਹੀਦਾ ਪਿਆਜ਼ ਪ੍ਰੋਵਾਈਡ ਕਰਾਉਣਾ, ਕਣਕ ਵੇਚ ਕੇ ਪ੍ਰੋਵਾਈਡ ਲੈ ਪਿਆਜ਼ ਲੈ ਦਿਓ। ਜੇ ਕਿਸੇ ਨੂੰ ਚਾਹੀਦਾ ਵੀ ਸਾਨੂੰ ਤਾਂ ਮੂੰਗੀ ਦੀ ਦਾਲ ਚਾਹੀਦੀ ਹੈ, ਮੂੰਗੀ ਵੀ ਘਰੇ ਨਹੀਂ ਹੈ, ਉਹ ਵੀ ਮਤਲਬ ਲੈ ਕੇ ਦਿੱਤੀ। ਕਿਸੇ ਨੇ ਕਿਹਾ ਸਾਨੂੰ ਤੇਲ ਚਾਹੀਦਾ, ਸਰ੍ਹੋਂ ਦਾ ਤੇਲ, ਅਸੀਂ ਸਰ੍ਹੋਂ ਦਾ ਤੇਲ ਸਰ੍ਹੋਂ ਬਕਾਇਦਾ ਲੈ ਕੇ ਖਰੀਦ ਕੇ ਸਰ੍ਹੋਂ ਉਹਦਾ ਤੇਲ ਕਢਵਾ ਕੇ ਉੱਥੇ ਪਹੁੰਚਦਾ ਕਰਕੇ ਕਰਕੇ ਲੰਗਰਾਂ 'ਚ ਵਰਤਾਇਆ। ਸੋ ਉਹ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੀ ਅਸੀਂ ਲੰਘੇ ਹਾਂ। ਤੋ ਫੰਡਾਂ ਦੀ ਜਿਹੜੀ ਗੱਲ ਤਾਂ ਸਵਾਲ ਤਾਂ ਫੰਡਾਂ ਦਾ ਹੈ ਨਾ, ਉਹ ਫੰਡਾਂ ਦਾ ਜਿਹੜਾ ਹਿਸਾਬ ਕਿਤਾਬ ਉਹ ਕਮੇਟੀ ਕੋਲੇ ਹੈ ਬਿਲਕੁਲ।
ਇਹ ਕਦੋਂ ਜਨਤਕ ਕਦੋਂ ਹੋਊਗਾ ਇਹ?
ਹਾਂ, ਜਨਤਕ ਦੀ ਗੱਲ ਮੈਂ ਅੱਗੇ ਪਹਿਲਾਂ ਹੀ ਗੱਲ ਕਰ ਰਿਹਾ ਸੀਗਾ। ਦੇਖੋ, ਜਨਤਕ ਕਰਨਾ ਨਾ ਜਿਹੜਾ ਸਾਡੇ ਜਿਹੜੇ ਜਿਹੜੀ ਲੀਡਰਸ਼ਿਪ ਦੇ ਕੋਲੇ, ਜਿਹੜੇ ਬੰਦਿਆਂ ਕੋਲੇ ਹਿਸਾਬ ਹੈ, ਇੱਕ ਲੀਡਰ ਦਾ ਤਾਂ ਇਹ ਪ੍ਰੋਬਲਮ ਆਈ ਪਈ ਹੈ ਔਰ ਉਹ ਸਾਰੀ ਲਿਖਤ ਪੜਤ ਉਹਦੇ ਹੱਥਾਂ ਦੀ ਹੈ। ਆਪਦਾ ਜਿਹਨੇ ਆਪਦੇ ਹੱਥ ਨਾਲ ਲਿਖਿਆ ਹੁੰਦਾ ਨਾ ਹਿਸਾਬ ਕਿਤਾਬ, ਉਹੀ ਬੰਦਾ ਬੋਲ ਕੇ ਵਧੀਆ ਮਤਲਬ ਕਲੀਅਰ ਦੱਸ ਸਕਦਾ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਵਿੱਚ ਦੁਖਾਂਤ ਵਾਪਰ ਗਿਆ, ਉਹਨਾਂ ਦੇ ਪਰਿਵਾਰ 'ਚ ਮਰਡਰ ਹੋ ਗਿਆ। ਤੁਸੀਂ ਮੈਨੂੰ ਐਂ ਦੱਸੋ, ਅਸੀਂ ਕਿਵੇਂ ਉਹਦੇ ਤੇ ਦਬਾਅ ਬਣਾਈਏ ਵੀ ਤੂੰ ਇੱਥੇ ਆ ਸਾਡੇ ਕੋਲੇ? ਸਮੱਸਿਆ ਹੈ ਨਾ ਇਹ। ਅਸੀਂ ਸਮਾਜਿਕ ਪ੍ਰਾਣੀ ਵੀ ਹੈ ਨਾ, ਅਸੀਂ ਇਕੱਲਾ ਇਹ ਨਹੀਂ ਹੈ। ਹਾਂ, ਉਹ ਉਹਦੀ ਉਹਦੀ ਸਮੱਸਿਆ ਕੱਲ੍ਹ ਵਿਚਾਰਾ ਇੱਥੇ ਦੋ ਘੰਟੇ ਕੱਢ ਕੇ ਆ ਕੇ ਮੇਰੇ ਕੋਲ ਹੋ ਕੇ ਗਿਆ। ਸੋ ਇਸ ਕਰਕੇ ਇਹ ਇਹ ਅਸੀਂ ਲੱਗੇ ਹੋਏ ਹਾਂ ਪੂਰੀ ਮਤਲਬ ਤਾਕਤ ਦੇ ਨਾਲ ਵੀ ਕਿੰਨੀ ਛੇਤੀ ਇਹਨੂੰ ਮਤਲਬ ਕੰਪਲੀਟ ਕਰਕੇ ਦਿੱਤਾ ਜਾ ਸਕੇ, ਦੇਵਾਂਗੇ।
ਅੱਛਾ Dallewal ਸਾਹਿਬ, ਜਿਸ ਤਰ੍ਹਾਂ ਨਾਲ ਆਏ ਦਿਨ ਕੋਈ ਨਾ ਕੋਈ ਇਲਜ਼ਾਮ ਲੱਗਦੇ ਰਹਿੰਦੇ ਨੇ, ਤਾਂ ਆਮ ਲੋਕਾਂ ਦੇ ਮਨਾਂ ਦੇ ਵਿੱਚ ਵੀ ਚੱਲੀ ਜਾਂਦੀ ਹੈ ਗੱਲ, ਤਾਂ ਆਮ ਪਬਲਿਕ ਨੂੰ ਔਰ ਕਿਸਾਨ ਬਾਕੀ ਕਿਸਾਨਾਂ ਨੂੰ ਕੀ ਤੁਸੀਂ ਕਹਿਣ ਮੈਸੇਜ ਦੇਣਾ ਚਾਹੋਗੇ ਆਮ ਪਬਲਿਕ?
ਦੇਖੋ, ਮੈਂ ਤੇ ਪਬਲਿਕ ਨੂੰ ਇਹ ਬੇਨਤੀ ਕਰੂੰਗਾ ਕਿ ਦੋਸਤੋ, ਅਸੀਂ ਕੁਝ ਦਿਨਾਂ ਦੇ ਵਿੱਚ ਜਨਤਕ ਕਰਾਂਗੇ ਲੇਖਾ ਜੋਖਾ। ਪਿਛਲਾ ਮੋਰਚਾ ਲੜਿਆ, ਮੇਰੇ ਕੋਲੇ ਜੋ ਪੈਸਾ ਆਇਆ, ਮੈਂ ਜ਼ਿਆਦਾ ਕਿਸੇ ਦੇ ਉੱਤੇ ਟਿੱਪਣੀ ਨਾ ਕਰਦਾ ਹੋਇਆ ਮੈਂ ਆਪਦੀ ਗੱਲ ਕਰਦਾ, ਮੈਂ ਉਹਦਾ ਹਿਸਾਬ ਕਿਤਾਬ ਪ੍ਰੈਸ ਤੇ ਜਾ ਕੇ ਦਿੱਤਾ ਹੈ ਕਿ ਭਾਈ ਆ ਇੰਨੇ ਰੁਪਈਏ ਸੀ, ਇੱਥੇ ਇੱਥੇ ਐਸ ਐਸ ਥਾਂ ਦੇ ਉੱਤੇ ਅਸੀਂ ਇੰਨੇ ਰੁਪਈਏ ਲਾਤੇ, ਇੰਨੇ ਫਲਾਣੇ ਥਾਂ ਤੇ ਲਾਤੇ, ਇੰਨੇ ਫਲਾਣੇ ਨੂੰ ਮੋੜ ਤੇ, ਇੰਨੇ ਫਲਾਣੇ ਨੂੰ ਮੋੜ ਤੇ, ਇੰਨੇ ਫਲਾਣੇ ਨੂੰ ਮੋੜ ਤੇ, ਬਕਾਇਦਾ ਉਹਨਾਂ ਦੇ ਸਾਈਨ। ਤਾਂ ਜਦੋਂ ਇਹ ਸਾਰਾ ਕੁਝ ਹੈ ਪਿੱਛੇ ਅਸੀਂ ਕੀਤਾ ਹੈ, ਐਤਕੀ ਵੀ ਜਿੰਨੀ ਤੁਸੀਂ ਸੇਵਾ ਕੀਤੀ ਹੈ, ਬਹੁਤ ਸੇਵਾ ਕੀਤੀ ਹੈ। ਆਰਥਿਕ ਮਦਦ ਤਾਂ ਜਿਹੜੀ ਕੀਤੀ ਉਹ ਬਹੁਤ ਛੋਟੀ ਆ।
ਅਸੀਂ ਬਹੁਤ ਵੱਡਾ ਮੰਨਦੇ ਹਾਂ, ਲੇਕਿਨ ਜਿਹੜਾ ਉੱਥੇ ਤੁਸੀਂ ਦੂਜੇ ਢੰਗ ਨਾਲ ਮੋਰਚੇ ਦੀ ਸੇਵਾ ਕੀਤੀ, ਉਹ ਬੜੀ ਵੱਡੀ ਹੈ। ਸੁਪਰੀਮ ਕੋਰਟ ਸਾਡਾ ਮੋਰਚਾ ਚੁਕਾਉਣਾ ਚਾਹੁੰਦੀ ਸੀ, ਪੰਜ ਕੇਂਦਰ ਸਰਕਾਰ ਮੋਰਚਾ ਚੁਕਾਉਣੀ ਚਾਹੁੰਦੀ ਸੀ, ਹਰਿਆਣੇ ਦੀ ਤੇ Punjab ਦੀ ਸਰਕਾਰ ਮੋਰਚਾ ਚੁਕਾਉਣਾ ਚਾਹੁੰਦੀ ਸੀ, ਠੀਕ ਹੈ। ਉਹਨਾਂ ਹਾਲਾਤਾਂ 'ਚ ਤੁਸੀਂ ਤਾਂ ਯਾਰ ਮੋਰਚੇ ਨੂੰ ਆਪਦੀ ਜਾਨ ਹੂਲ ਕੇ ਮੋਰਚਾ ਸਾਂਭਿਆ। ਇਹ ਇੱਕ ਵੱਡੀ ਗੱਲ ਹੈ ਕਿ ਲੋਕਾਂ ਨੇ ਲਗਾਤਾਰ ਡੂਢ ਮਹੀਨਾ ਪਹਿਰਾ ਦੇ ਕੇ ਮੋਰਚਾ ਸਾਂਭਿਆ, ਕਿੱਡੀ ਵੱਡੀ ਕੁਰਬਾਨੀ ਹੈ। ਤਾਂ ਉਹਦੇ ਫਿਰ ਉਸ ਕੁਰਬਾਨੀ ਦੇ ਮੂਹਰੇ ਇਹ ਛੋਟੀਆਂ ਰਹਿ ਜਾਂਦੀਆਂ ਗੱਲਾਂ। ਤੋ ਉਹ ਜਿਹੜਾ ਪੈਸੇ ਦਾ ਹਿਸਾਬ ਕਿਤਾਬ ਹੈ, ਤੁਹਾਡੇ ਤੁਹਾਡਾ ਆਇਆ ਇੱਕ ਇੱਕ ਪੈਸਾ ਸਾਡੇ ਲਈ ਸਤਿਕਾਰਯੋਗ ਹੈ, ਅਸੀਂ ਸਿਰ ਮੱਥੇ ਹੈ ਔਰ ਇੱਕ ਇੱਕ ਧੇਲੇ ਦਾ ਅਸੀਂ ਬਾਕਾਇਦਾ ਲੇਖਾ ਜੋਖਾ ਦੇਵਾਂਗੇ। ਇਹ ਗੱਲ ਘਬਰਾਉਣ ਦੀ ਲੋੜ ਨਹੀਂ ਹੈ।
ਤੁਹਾਡਾ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਰਦਾਰ ਜਗਜੀਤ ਸਿੰਘ Dallewal, ਜਿਨ੍ਹਾਂ ਨੇ ਜੋ ਅੱਜ ਜਾਂ ਇਸ ਤੋਂ ਪਹਿਲਾਂ ਇਲਜ਼ਾਮ ਤਰਾਸ਼ੀਆਂ ਹੋ ਰਹੀਆਂ ਨੇ ਫ਼ੰਡਾਂ ਨੂੰ ਲੈ ਕੇ ਜਾਂ ਪਾਰਟ ਜਿਹੜਾ ਮੋਰਚੇ ਦੇ ਅਨੁਸ਼ਾਸਨ ਨੂੰ ਲੈ ਕੇ, ਤਾਂ ਉਹਦੇ ਤੇ ਸਾਡੇ ਨਾਲ ਵਿਸਥਾਰ ਨਾਲ ਗੱਲਬਾਤ ਕੀਤੀ। Sukhjinder Sahota, spokesman T V, Faridkot.